Punjab ਦੇ ਸਾਬਕਾ ਕੈਬਨਿਟ ਮੰਤਰੀ ਭਰਤ ਭੂਸ਼ਣ ਆਸ਼ੂ ਨੂੰ ED ਨੇ ਅੱਜ 5 ਦਿਨਾਂ ਦੇ ਰਿਮਾਂਡ ਤੋਂ ਬਾਅਦ ਕੋਰਟ ਦੇ ਵਿੱਚ ਪੇਸ਼ ਕੀਤਾ ਹੈ। ਦੱਸ ਦਈਏ ਕਿ ਭਰਤ ਭੂਸ਼ਣ ਆਸ਼ੂ ਨੂੰ ED ਨੇ 1 ਅਗਸਤ ਨੂੰ ਜਲੰਧਰ ਦੇ ਵਿੱਚ ਪੁੱਛਗਿੱਛ ਦੇ ਲਈ ਬੁਲਾਇਆ ਸੀ। ਦੇਰ ਸ਼ਾਮ ED ਅਧਿਕਾਰੀਆਂ ਨੇ ਪੁੱਛਗਿੱਛ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਸੀ। ED ਦੇ ਅਧਿਕਾਰੀਆਂ ਨੇ ਕਰੀਬ 9 ਘੰਟੇ ਤੱਕ ਆਸ਼ੂ ਤੋਂ ਉਹਨਾਂ ਦੀ ਵਧੀ ਹੋਈ ਦੌਲਤ ਅਤੇ ਵਿਦੇਸ਼ਾਂ ਦੇ ਵਿੱਚ ਲੈਣ ਦੇਣ ਬਾਰੇ ਪੁੱਛਗਿੱਛ ਕੀਤੀ, ਜਿਸ ਤੋਂ ਬਾਅਦ ED ਨੇ ਆਸ਼ੂ ਨੂੰ ਗ੍ਰਿਫਤਾਰ ਕਰ ਲਿਆ ਅਤੇ ED ਨੇ ਆਸ਼ੂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ 5 ਦਿਨਾਂ ਦਾ ਰਿਮਾਂਡ ਹਾਸਲ ਕੀਤਾ ਸੀ ਤੇ ਉਸ ਤੋਂ ਬਾਅਦ ਅੱਜ ਫਿਰ ਆਸ਼ੂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਆਸ਼ੂ ED ਦੇ ਸਵਾਲਾਂ ਦੇ ਜਵਾਬ ਨਹੀਂ ਦੇ ਸਕੇ। ED ਪਿਛਲੀ ਕਾਂਗਰਸ ਸਰਕਾਰ ਦੌਰਾਨ ਮੰਤਰੀ ਰਹਿੰਦਿਆਂ ਆਸ਼ੂ ਦੀ ਵਧੀ ਜਾਇਦਾਦ ਦੀ ਜਾਂਚ ਕਰ ਰਹੀ ਹੈ। ED ਨੇ ਕਈ ਵਿਦੇਸ਼ੀ ਲੈਣ ਦੇਣ ਦਾ ਵੀ ਪਤਾ ਲਗਾਇਆ। ED ਦੀ ਜਾਂਚ ਦੇ ਵਿੱਚ ਪਾਇਆ ਗਿਆ ਹੈ ਕਿ ਭਰਤ ਭੂਸ਼ਣ ਆਸ਼ੂ ਨੇ ਕਈ ਸ਼ੈਲ ਸੰਸਥਾਵਾਂ ਰਾਹੀਂ ਅਪਰਾਧ ਦੀ ਕਮਾਈ ਨੂੰ ਲਾਂਡਰ ਕੀਤਾ ਅਤੇ ਆਪਣੇ ਅਤੇ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਮ ਤੇ ਜਾਇਦਾਦਾਂ ਖਰੀਦੀਆਂ। ED ਨੇ ਹੁਣ ਆਸ਼ੂ ਦੇ ਕਰੀਬੀ ਦੋਸਤਾਂ ਦੀ ਵੀ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਹੈ। ED ਨੇ ਕਈ ਕਰੀਬੀ ਲੋਕਾਂ ਦੇ ਖਾਤਿਆਂ ਦੀ ਤਲਾਸ਼ੀ ਲਿੱਤੀ ਹੈ। ਬਾਕੀ ਰਹਿੰਦੇ ਕੁਝ ਲੋਕਾਂ ਦੀ ਸੂਚੀ ਤਿਆਰ ਕੀਤੀ ਜਾ ਰਹੀ ਹੈ। ਇਸੇ ਦੌਰਾਨ ED ਨੇ ਆਸ਼ੂ ਅਤੇ ਉਸਦੇ ਕਰੀਬੀ ਰਿਸ਼ਤੇਦਾਰਾਂ ਦੇ ਖਾਤਿਆਂ ਦੇ ਵਿੱਚ ਵਿਦੇਸ਼ੀ ਲੈਣ ਦੇਣ ਦਾ ਵੀ ਪਤਾ ਲਗਾਇਆ, ਜਿਸ ਕਾਰਨ ਹੁਣ ਆਸ਼ੂ ਦੀਆਂ ਮੁਸ਼ਕਲਾਂ ਹੋਰ ਵੱਧ ਗਈਆਂ ਨੇ।
ਆਸ਼ੂ ਨੂੰ ਦੁਬਾਰਾ ED ਵੱਲੋਂ ਪੇਸ਼ ਕੀਤਾ ਗਿਆ ਕੀ?
ਅੰਦਰ ਸਮਾਂ ਕਾਫੀ ਲੱਗਿਆ ਹੈਗਾ, ਕੀ ਗੱਲਬਾਤ ਹੋਈ ਹੈਗੀ?
ਉਹਨਾਂ ਨੇ ਅੱਜ 7 ਦਿਨ ਦਾ ਰਿਮਾਂਡ ਹੋਰ ਮੰਗਿਆ ਸੀਗਾ। ਕਹਿੰਦੇ ਹੋਰਾਂ ਦੇ ਬਿਆਨ ਜਿਹੜੇ ਸੀ ਰਿਕਾਰਡ ਕਰਨੇ, ਉਹਨਾਂ ਨੂੰ ਮਿਲਾਉਣਾ। ਅਸੀਂ ਅੱਜ ਅਰੈਸਟ ਚੈਲੰਜ ਕੀਤੀ ਸੀਗੀ ਔਰ ਰਿਮਾਂਡ ਚੈਲੰਜ ਕੀਤਾ ਸੀਗਾ। ਉਹਦੇ ਬਾਰੇ ਅਸੀਂ ਬਹਿਸ ਕੀਤੀ ਹੈ ਤੇ ਜੱਜ ਸਾਹਿਬ ਨੇ ਘੰਟੇ ਬਾਅਦ ਫੈਸਲਾ ਸੁਣਾਉਣਾ। ਅਸੀਂ ਇਹੀ ਗੱਲ ਕਹੀ ਸੀ ਕਿ ਜਿਹੜਾ ਇਹਨਾਂ ਨੇ ਅਰੈਸਟ ਕੀਤੀ ਹੈ, ਉਹ ਵੀ ਇਲੀਗਲ ਹੈ ਔਰ ਜਿਹੜਾ ਪਿਛਲੀ ਵਾਰੀ 5 ਦਿਨ ਦਾ ਰਿਮਾਂਡ ਲਿਆ, ਉਹ ਵੀ ਇਲੀਗਲ ਹੈ ਔਰ ਇਸ ਬਾਰੇ ਸੁਪਰੀਮ ਕੋਰਟ ਦੀ ਜਜਮੈਂਟਾਂ ਦਿੱਤੀਆਂ। ਬਾਕੀ ਜੋ ਜੱਜ ਸਾਹਿਬ ਦਾ ਫੈਸਲਾ ਹੋਏਗਾ, ਉਹਦੀ ਅਸੀਂ ਵੇਟ ਕਰਾਂਗੇ ਤੇ ਫਿਰ ਅਗਲਾ ਸੋਚਾਂਗੇ ਕੀ ਕਰਨਾ।
ਕੀ ਲੱਗਦਾ ਜਿਹੜਾ ਵੀ ਇਹਨਾਂ ਨੇ?
ਦੇਖੋ, ਜੱਜ ਸਾਹਿਬ ਦੇ ਆਰਡਰ ਬਾਰੇ ਮੈਂ ਕੋਈ ਦੱਸ ਨਹੀਂ ਸਕਦਾ। ਅਸੀਂ ਆਪਣੀ ਪੂਰੀ ਜ਼ੋਰ ਲਾ ਕੇ ਆਏ ਹਾਂ ਤੇ ਉਸ ਤੋਂ ਬਾਅਦ ਜੋ ਜਿਸ ਹਿਸਾਬ ਨਾਲ ਆਰਡਰ ਹੋਏਗਾ, ਫਿਰ ਸੋਚਾਂਗੇ ਅੱਗੇ ਅਸੀਂ ਕੀ ਕਰਨਾ।
ਸਰ, ਕਿੰਨਾ ਰਿਮਾਂਡ ਮੰਗਿਆ ਜੀ ਉਹਨਾਂ ਨੇ?
7 ਦਿਨ ਦਾ ਦੁਬਾਰਾ ਰਿਮਾਂਡ ਮੰਗਿਆ ਉਹਨਾਂ ਨੇ।
ਸਰ, ਪਹਿਲੇ ਵਿਜੀਲੈਂਸ ਵੱਲੋਂ ਜਿਹੜਾ ਮਾਮਲਾ ਦਰਜ ਕੀਤਾ, ਉਸ ਤੋਂ ਬਾਅਦ ED ਦੀ ਕਾਰਵਾਈ।
ਇਹੀ ਅਸੀਂ ਅੱਜ ਆਰਗਿਊ ਕੀਤਾ ਸੀਗਾ ਕਿ ਜੇ ਅਰੈਸਟ ਕਰਨਾ ਸੀਗਾ ਤੇ ਉਸ ਟਾਈਮ 8 ਮਹੀਨੇ ਕਸਟਡੀ 'ਚ ਰਹੇ, ਉਦੋਂ ਕਿਉਂ ਨਹੀਂ ਅਰੈਸਟ ਕੀਤਾ? 2 ਸਾਲ ਕਿਸ ਲਈ ਵੇਟ ਕੀਤਾ ਹੈ ਕਿ ਉਹਨਾਂ ਨੂੰ ਪਹਿਲਾਂ ਜਦੋਂ ਬੇਲ ਹੋ ਜੇ ਦੁਬਾਰਾ ਅਰੈਸਟ ਕਰਨਾ ਹੈ? ਐਸਾ ਕਿਹੜਾ ਰੀਜ਼ਨ ਹੈ?
ਸਰ, ED ਨੇ ਪਹਿਲਾਂ ਵੀ ਉਹਨਾਂ ਨੂੰ ਜਿਹੜਾ ਇਨਵੈਸਟੀਗੇਸ਼ਨ ਕੀਤਾ ਸੀਗਾ, ਈਡੀ ਨੇ ਰੇਡ ਕੀਤੀ ਸੀ, ਅੱਜ ਦੁਬਾਰਾ ਕਾਫੀ ਦੇਰ ਬਾਅਦ ਰੇਡ ਕਰਕੇ
ਨਹੀਂ, ED ਨੇ ਇਹਨਾਂ ਨੂੰ 1 ਤਰੀਕ ਨੂੰ ਬੁਲਾਇਆ ਸੀਗਾ। 1 ਤਰੀਕ ਨੂੰ ਫਿਰ ਜੁਆਇਨ ਕਰਨ ਗਏ ਸੀਗੇ, ਸਾਰੀ ਦਿਹਾੜੀ ਉੱਥੇ ਰਹੇ ਆ। ਸ਼ਾਮ ਨੂੰ ਉਹਨਾਂ ਨੇ 7:15 ਵਜੇ ਉਹਨਾਂ ਦੀ ਅਰੈਸਟ ਪਾ ਲਈ ਸੀ। ਇਹਨਾਂ ਨੂੰ ਪਹਿਲੀ ਵਾਰੀ ਬੁਲਾਇਆ ਸੀਗਾ, ਬਾਕੀ ਸਾਰਿਆਂ ਦੇ ਬਿਆਨ ਪਹਿਲਾਂ ਲਿਖੇ।
ਸਰ, ਕਹਿੰਦੇ ਵੀ ਕਾਫੀ ਬੰਦਿਆਂ ਦੇ ਨਾਮ ਵਿੱਚ
ਨਹੀਂ, ਇਸ ਟਾਈਮ ਹਾਲੇ ਤੱਕ ਜਿਹੜਾ ਇਹਨਾਂ ਨੇ ਡਿਸਕਲੋਜ਼ ਨਹੀਂ ਕੀਤਾ ਕਿ ਇਹਦੇ ਬਾਕੀਆਂ ਦੇ ਬਿਆਨ ਹੀ ਲਿਖੇ ਨੇ।
ਬਾਅਦ ਆ ਰਿਹਾ।
ਐਜ਼ ਐਨ ਅਕਿਊਜ਼ਡ ਸਿਰਫ ਇੱਕੋ ਨੂੰ ਬਣਾਇਆ ਹਾਲੇ ਤੱਕ।
ਅੱਛਾ, ਉਹ ਤਾਂ ਕਹਿ ਰਹੇ ਨੇ ਕਿ ਸਾਡੇ ਕੋਲ ਸਾਰੇ ਪ੍ਰੂਫ ਹੈਗੇ ਨੇ, ਜਿਸ ਕਾਰਨ ਅਸੀਂ ਅਰੈਸਟ ਪਾਈ ਜਾਂ ਫਿਰ
ਕੋਈ ਪ੍ਰੂਫ ਪੇਸ਼ ਕੀਤਾ ਉਹਨਾਂ ਨੇ?
ਦੇਖੋ, ਗੱਲ ਹੈਗੀ ਹੈ ਕਿ ਪ੍ਰੂਫ ਤਾਂ ਜਦੋਂ ਗਵਾਹੀਆਂ ਸ਼ੁਰੂ ਹੋਣਗੀਆਂ ਉਦੋਂ ਪਤਾ ਲੱਗੇਗਾ ਨਾ। ਇਸ ਟਾਈਮ ਤਾਂ ਸਿਰਫ ਇਨਵੈਸਟੀਗੇਸ਼ਨ ਚੱਲ ਰਹੀ ਹੈ। ਬਾਕੀ ਪ੍ਰੂਫ ਤਾਂ ਇਸ ਟਾਈਮ ਜਦੋਂ ਸਾਡੇ ਕੋਲ ਆਉਣਗੇ ਫਿਰ ਦੇਖਾਂਗੇ ਉਹ ਪ੍ਰੂਫ ਇਹਨਾਂ ਦੇ ਹਿਸਾਬ ਨਾਲ ਠੀਕ ਹੈ ਜਾਂ ਡਿਫੈਂਸ ਦੇ ਹਿਸਾਬ ਨਾਲ।
ਜਿਹੜੇ ਜਿਹੜੇ ਸਰ ਐਲੀਗੇਸ਼ਨ ਲਗਾਏ, ਜਿਸ ਫੈਕਟ ਤੇ ਜਿਹੜੇ ED ਨੇ ਕਾਰਵਾਈ ਕੀਤੀ?
ਮੈਂ ਉਹੀ ਕਹਿ ਰਿਹਾ ਜੀ, ਜੋ ਉਹ ਤਾਂ ਜਦੋਂ ਉਹਨਾਂ ਨੇ ਆਪਣੇ ਪ੍ਰੂਫ ਦੇ ਹਿਸਾਬ ਨਾਲ ਕੀਤਾ, ਜਦੋਂ ਉਹਦਾ ਟ੍ਰਾਇਲ ਚੱਲੇਗਾ ਅਸੀਂ ਦੇਖਾਂਗੇ ਉਹ ਪ੍ਰੂਫ ਕੀ ਹੈਗੇ। ਹਾਲੇ ਤਾਂ ਸਾਨੂੰ ਪਤਾ ਵੀ ਨਹੀਂ ਉਹਨਾਂ ਕੋਲ ਕੀ ਪ੍ਰੂਫ ਹੈ। ਸਿਰਫ ਮਨੀ ਟ੍ਰੇਲ ਬਣਾ ਰਹੇ ਆ, ਕੋਈ ਡਾਇਰੈਕਟ ਐਵੀਡੈਂਸ ਸਾਡੇ ਹਿਸਾਬ ਨਾਲ ਤੇ ਇਹਨਾਂ ਦੇ ਖਿਲਾਫ ਨਹੀਂ ਹੈ।
ਠੀਕ ਹੈ, thank you.